Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਆਉਣ ਵਾਲੀ ਪੰਜ ਫਰਵਰੀ ਨੂੰ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਰਾਜਸੀ ਪਾਰਟੀ, ਚਾਹੇ ਉਹ ਕੇਂਦਰ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਹੈ, ਆਮ ਆਦਮੀ ਪਾਰਟੀ ਜੋ ਕਿ ਮੌਜੂਦਾ ਸੱਤਾਧਾਰੀ ਪਾਰਟੀ ਹੈ, congress ਪਾਰਟੀ ਹੈ, ਤੇ ਇਹਨਾਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਵੱਲੋਂ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦਿੱਲੀ ਨੂੰ ਜਿੱਤਿਆ ਜਾ ਸਕੇ। ਪਰੰਤੂ ਜੇਕਰ ਆਪਾਂ ਪੁਰਾਣਾ ਇਤਿਹਾਸ ਵੇਖੀਏ ਤਾਂ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਉੱਥੇ ਤਿੰਨ ਜਿੱਤਾਂ ਹਾਸਲ ਕੀਤੀਆਂ ਗਈਆਂ ਨੇ, ਭਾਵ ਹੈਟ੍ਰਿਕ ਮਾਰੀ ਗਈ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉੱਥੋਂ ਲਗਾਤਾਰ ਤਿੰਨ ਵਾਰ ਮੁੱਖ ਮੰਤਰੀ ਚੁਣੇ ਗਏ ਸੀ। ਤਾਂ ਹੁਣ ਵਿਵਾਦਾਂ ਦੇ ਵਿੱਚ ਆਉਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਵੱਲੋਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ ਤੇ ਉੱਥੋਂ ਉਸ ਤੋਂ ਬਾਅਦ ਮੌਜੂਦਾ ਕੈਬਨਿਟ ਮੰਤਰੀ ਆਤਿਸ਼ੀ ਨੂੰ ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣਾਇਆ ਗਿਆ ਸੀ। ਤਾਂ ਹੁਣ ਪੰਜ ਫਰਵਰੀ ਨੂੰ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਤਾਂ ਜੇਕਰ ਆਪਾਂ punjab ਦੀ ਮੌਜੂਦਾ ਸੱਤਾਧਾਰੀ ਪਾਰਟੀ ਭਾਵ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੀ ਮੈਂ ਕਹਿ ਸਕਦਾ ਕਿ ਸਮੁੱਚੀ ਲੀਡਰਸ਼ਿਪ ਲਗਭਗ ਨੱਬੇ ਫੀਸਦੀ ਤੋਂ ਲੈ ਕੇ ਸੌ ਫੀਸਦੀ ਤੱਕ ਦੀ ਜਿਹੜੀ ਲੀਡਰਸ਼ਿਪ ਹੈ, ਨੱਬੇ ਫੀਸਦੀ ਦੇ ਕਰੀਬ ਜਿਹੜੀ ਲੀਡਰਸ਼ਿਪ ਹੈ ਉਹ ਇਸ ਵਕਤ ਦਿੱਲੀ ਦੇ ਵਿੱਚ ਬੈਠੀ ਹੋਈ ਹੈ। ਦਿੱਲੀ ਦੀਆਂ ਗਲੀਆਂ ਉਹਨਾਂ ਵੱਲੋਂ ਗਾਹੀਆਂ ਜਾ ਰਹੀਆਂ ਨੇ, ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਲਾਮਬੰਦ ਕੀਤਾ ਜਾ ਰਿਹਾ ਹੈ। ਸੋ ਜੇਕਰ ਆਪਾਂ hoshiarpur ਜ਼ਿਲ੍ਹੇ ਦੀ ਗੱਲ ਕਰੀਏ, hoshiarpur ਲੋਕ ਸਭਾ ਹਲਕੇ ਦੀ ਗੱਲ ਕਰੀਏ, hoshiarpur ਦੇ ਜਿੰਨੇ ਵੀ ਵਿਧਾਨ ਸਭਾ ਹਲਕੇ ਨੇ, ਸੱਤ ਵਿਧਾਨ ਸਭਾ ਹਲਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਵਿੱਚੋਂ ਇਹਨਾਂ ਹਲਕਿਆਂ ਦੇ ਜ਼ਿਆਦਾਤਰ ਜਿਹੜੇ ਉਹ ਵਿਧਾਇਕ ਨੇ ਜਾਂ ਇੱਥੋਂ ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਪੱਕੇ ਡੇਰੇ ਆ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਉਹ ਦਿੱਲੀ ਦੇ ਬਰੂਹਾਂ ਤੇ ਲਗਾਏ ਹੋਏ ਨੇ ਤੇ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੀ ਉਹ ਵੋਟ ਦਾ ਭੁਗਤਾਨ ਕੀਤਾ ਜਾਵੇ। ਚਾਹੇ hoshiarpur ਦੇ ਸਮੁੱਚੇ ਵਿਧਾਇਕ ਸਾਹਿਬਾਨ ਨੇ, ਚਾਹੇ hoshiarpur ਤੋਂ ਕੈਬਨਿਟ ਮੰਤਰੀ ਨੇ, ਚਾਹੇ hoshiarpur ਤੋਂ mp ਯਾਨੀ ਕਿ ਮੈਂਬਰ ਪਾਰਲੀਮੈਂਟ ਨੇ, ਲੋਕ ਸਭਾ ਮੈਂਬਰ ਨੇ ਡਾਕਟਰ ਰਾਜਕੁਮਾਰ ਚੱਬੇਵਾਲ, ਤਾਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਦਿੱਲੀ ਦੇ ਵਿੱਚ ਡੇਰੇ ਲਾਏ ਬੈਠੇ ਨੇ। ਪਰੰਤੂ ਇਹਨਾਂ ਸਾਰੇ ਲੀਡਰਾਂ ਨੂੰ mp ਤੋਂ ਲੈ ਕੇ ਐਮਐਲਏ ਤੱਕ ਤੇ ਕੈਬਨਿਟ ਮੰਤਰੀਆਂ ਤੱਕ ਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ, ਜਾਂ ਜੇ ਵੀ ਜੋ ਵੀ ਲੀਡਰਸ਼ਿਪ ਇਹਨਾਂ ਤੋਂ ਇਲਾਵਾ ਉੱਥੇ ਪਹੁੰਚੀ ਹੋਈ ਹੈ, ਕੇਡਰ ਪਹੁੰਚਿਆ ਹੋਇਆ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਤੱਕ hoshiarpur ਜ਼ਿਲ੍ਹੇ ਦਾ ਜਾਂ hoshiarpur ਸ਼ਹਿਰ ਦਾ ਤੁਸੀਂ ਕੀ ਸਵਾਰਿਆ? ਅੱਜ ਵੀ hoshiarpur ਜ਼ਿਲ੍ਹਾ ਜਿਹੜਾ ਉਹ ਚੌਤਰਫਿਆਂ ਤੋਂ ਸਮੱਸਿਆਵਾਂ ਦੇ ਵਿੱਚ ਗ੍ਰਸਤ ਹੋਇਆ ਪਿਆ ਹੈ, ਹਰ ਪਾਸਿਓਂ ਉਹ ਮੁਸ਼ਕਲਾਂ ਦੇ ਨਾਲ ਘਿਰਿਆ ਹੋਇਆ ਹੈ। ਲੋਕ ਤੁਹਾਡੇ ਕੰਮਾਂ ਤੋਂ ਕਿੰਨੇ ਕੁ ਸੰਤੁਸ਼ਟ ਨੇ, ਕਿੰਨੇ ਕੁ ਉਹ ਸੈਟੀਸਫਾਈਡ ਨੇ, ਇਹਨਾਂ ਗੱਲਾਂ ਦਾ ਜੇਕਰ ਤੁਸੀਂ ਅੰਦਾਜ਼ਾ ਲਾਉਣਾ ਚਾਹੁੰਦੇ ਹੋ, ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਭਨਾਂ ਨੂੰ ਕਿ hoshiarpur ਦੇ ਹਾਲਾਤ ਇਸ ਵਕਤ ਕਿਸ ਤਰ੍ਹਾਂ ਦੇ ਨੇ। hoshiarpur ਇਕੱਲੇ ਵਿਧਾਨ ਸਭਾ ਹਲਕੇ ਦੀ ਗੱਲ ਨਹੀਂ ਕਰ ਰਿਹਾ ਮੈਂ, ਸਮੁੱਚੇ hoshiarpur ਜ਼ਿਲ੍ਹੇ ਦੀ ਗੱਲ ਕਰ ਰਿਹਾ, ਤਾਂ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਦਿੱਲੀ ਦੇ ਵਿੱਚ ਜਾ ਕੇ ਇਹਨਾਂ ਵੱਲੋਂ ਉੱਥੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਐਲਾਨ ਕੀਤੇ ਜਾ ਰਹੇ ਨੇ ਕਿ punjab ਦਾ ਬਹੁਤ ਜ਼ਿਆਦਾ ਸੁਧਾਰ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਉਹ ਕਰ ਦਿੱਤਾ। ਮੈਂ ਪੁੱਛਣਾ ਚਾਹੁੰਦਾ ਕਿ ਅੱਜ punjab ਧਰਨਿਆਂ ਤੋਂ ਮੁਕਤ ਹੋ ਚੁੱਕਿਆ ਹੈ, ਜਿਵੇਂ ਕਿ ਮੁੱਖ ਮੰਤਰੀ bhagwant mann ਇਹ ਚੋਣਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ, ਕਿ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ, punjab ਨੂੰ ਜਿਹੜਾ ਉਹ ਧਰਨਿਆਂ ਤੋਂ ਮੁਕਤ ਕਰ ਦਿਆਂਗੇ। ਤਾਂ ਮੈਂ ਇਹੀ ਦੱਸਣਾ ਚਾਹਾਂਗਾ ਕਿ ਪਿਛਲੇ ਲੰਮੇ ਸਮੇਂ ਤੋਂ ਸੰਗਰੂਰ ਦੇ ਵਿੱਚ ਜਿਹੜਾ ਕੰਪਿਊਟਰ ਅਧਿਆਪਕਾਂ ਦਾ ਧਰਨਾ ਲੱਗਿਆ ਹੋਇਆ, ਇਹ ਮਾਫੀ ਚਾਹੁੰਦਾ, ਸੰਗਰੂਰ ਦੇ ਵਿੱਚ ਨਹੀਂ, ਪਟਿਆਲਾ ਦੇ ਵਿੱਚ ਲੱਗਿਆ ਹੋਇਆ। ਇਸੇ ਤਰ੍ਹਾਂ ਸੰਗਰੂਰ ਦੇ ਵਿੱਚ ਵੀ ਕਈ ਤਰ੍ਹਾਂ ਦੇ ਧਰਨੇ ਜਿਹੜੇ ਉਹ ਸਮੇਂ-ਸਮੇਂ ਤੇ ਲੱਗਦੇ ਰਹਿੰਦੇ ਨੇ। ਕਿਸਾਨੀ ਇੱਕ ਵਾਰ ਮੁੜ ਤੋਂ ਧਰਨਿਆਂ ਤੇ ਹੈ, ਹਾਲਾਂਕਿ ਉਹਨਾਂ ਦੀਆਂ ਜਿਹੜੀਆਂ ਜ਼ਿਆਦਾਤਰ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ। ਤਾਂ ਇੱਥੇ ਮੈਂ ਇਕੱਲੀ ਆਮ ਆਦਮੀ ਪਾਰਟੀ ਨੂੰ ਹੀ ਲੰਮੇ ਹੱਥੀਂ ਨਹੀਂ ਲੈਣਾ ਚਾਹੁੰਦਾ, ਚਾਹੇ ਉਹ ਭਾਜਪਾ ਦੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ congress ਪਾਰਟੀ ਹੈ, ਚਾਹੇ ਉਹ shromani akali dal ਹੈ। ਜੇਕਰ ਤੁਸੀਂ ਦਿੱਲੀ ਦੀਆਂ ਸੱਥਾਂ ਦੇ ਵਿੱਚ ਜਾ ਕੇ, ਦਿੱਲੀ ਦੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉੱਥੇ ਵੋਟਾਂ ਮੰਗਦੇ ਹੋ, ਤੁਸੀਂ punjab ਮਾਡਲ ਦਾ ਪ੍ਰਚਾਰ ਕਰਦੇ ਹੋ, ਤਾਂ ਤੁਸੀਂ ਅੱਜ ਤੱਕ hoshiarpur ਦਾ ਕਿੰਨਾ ਕੁ ਸਵਾਰਿਆ? ਅੱਜ ਤੱਕ ਤੋਂ ਭਾਵ ਹੈ hoshiarpur ਰੇਲਵੇ ਫਾਟਕ ਦੀ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਵਾਂਗਾ ਕਿ hoshiarpur ਰੇਲਵੇ ਫਾਟਕ ਹੈ ਜਿਸ ਤੋਂ ਕਿ ਹਰ ਇੱਕ ਵਿਅਕਤੀ ਬੇਹੱਦ ਦੁਖੀ ਹੋਇਆ ਪਿਆ। ਜਦੋਂ ਵੀ ਟ੍ਰੇਨ ਆਉਂਦੀ ਹੈ ਜਾਂ ਜਾਂਦੀ ਹੈ ਤਾਂ ਲੰਮਾ ਜਾਮ ਹੈ ਜਿਹੜਾ ਉਹ ਸੜਕ ਦੇ ਦੋਹਾਂ ਪਾਸਿਆਂ ਤੇ ਲੱਗ ਜਾਂਦਾ ਹੈ ਤੇ ਅੱਜ ਤੱਕ ਇਹਨਾਂ ਲੀਡਰਾਂ ਤੋਂ ਉੱਥੇ ਓਵਰ ਬ੍ਰਿਜ ਦਾ ਨਿਰਮਾਣ ਨਹੀਂ ਹੋ ਸਕਿਆ। ਸਮੇਂ-ਸਮੇਂ ਤੇ ਲੀਡਰਾਂ ਨੇ ਨਿਰਮਾਣ ਤਾਂ ਕੀ ਕਰਵਾਉਣਾ ਸੀ, ਤਤਕਾਲੀ ਮੰਤਰੀਆਂ ਨੇ ਜਾਂ ਵਿਧਾਇਕਾਂ ਨੇ ਕੰਮ ਰੁਕਵਾਇਆ ਜ਼ਰੂਰ ਹੈ ਚੰਦ ਕੁ ਲੋਕਾਂ ਦੇ ਵਿਰੋਧ ਤੋਂ ਬਾਅਦ। ਸੋ ਮੈਂ ਉਹਨਾਂ ਸਾਰੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਬੈਠੇ ਹੋਏ ਨੇ, ਦਿੱਲੀ ਦੇ ਵਿੱਚ ਜਾ ਕੇ ਉਹ ਫੋਕੀਆਂ ਡਾਰਾਂ ਮਾਰ ਰਹੇ ਨੇ ਜਾਂ ਵੱਡੇ ਵੱਡੇ ਦਮਗੱਚੇ ਮਾਰ ਰਹੇ ਨੇ, ਕਿ ਅੱਜ hoshiarpur ਜ਼ਿਲ੍ਹਾ ਜਿਹੜਾ ਉਹ ਸਮੱਸਿਆਵਾਂ ਤੋਂ ਮੁਕਤ ਹੋ ਚੁੱਕਿਆ ਹੈ, ਕਿ hoshiarpur ਦੇ ਲੋਕਾਂ ਨੂੰ ਉਹਨਾਂ ਦੀਆਂ ਮੁੱਢਲੀਆਂ ਸਹੂਲਤਾਂ ਚੰਗੀ ਤਰ੍ਹਾਂ ਦੇ ਨਾਲ ਨਸੀਬ ਹੋ ਰਹੀਆਂ ਨੇ, ਕਿ hoshiarpur ਦੇ ਲੋਕ ਤੁਹਾਡੇ ਤੋਂ ਖੁਸ਼ ਨੇ? ਜ਼ਰੂਰ ਆਪਣੇ ਅੰਦਰ ਇੱਕ ਵਾਰ ਜ਼ਰੂਰ ਝਾਤ ਮਾਰੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ। ਤਾਂ ਜੇਕਰ ਦਿੱਲੀ ਦੇ ਵਿੱਚ ਤੁਹਾਨੂੰ ਜਿੱਤ ਹਾਸਲ ਹੁੰਦੀ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਵੀ ਹੈ, ਅਪੀਲ ਵੀ ਹੈ ਕਿ ਆ ਕੇ ਆਪਣੇ ਆਪਣੇ ਹਲਕਿਆਂ ਦਾ ਵੀ ਕੁਛ ਨਾ ਕੁਝ ਜ਼ਰੂਰ ਸਵਾਰ ਲਓ।